ਰਾਗ ਗਉੜੀ ਗੁਆਰੀ ਮਹੱਲਾ ਪਹਿਲਾ ਚੌਪਦੀ ਦੋਪਦੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਪਾਉ ਮੁਚ ਭਾਰਾ ਵੱਡਾ ਤੂਲ ਮਨ ਮਤ ਹੌਲੀ ਬੋਲੇ ਬੋਲ ਸਿਰ ਤਰ ਚੱਲੀਐ ਸਹੀਐ ਭਾਰ ਨਦਨੀ ਕਰਮੀ ਗੁਰ ਵਿਚਾਰ ਭੈ ਬਿਨ ਕੋਈ ਨ ਲੰਗਸ ਪਾਰ ਭੈ ਭਉ ਰਾਖਿਆ ਭਾਇ ਸਵਾਰ ਰਹਾਉ ਭੈ ਤਨ ਅਗਨ ਭਖੈ ਭੈ ਨਾਲ ਭੈ ਭਉ ਕੜੀਐ ਸ਼ਬਦ ਸਵਾਰ ਭੈ ਬਿਨ ਘਾੜਤ ਕਚ ਨ ਕਚ ਅੰਦਾ ਸੱਚਾ ਅੰਦੀ ਸੱਟ ਬੁੱਧੀ ਬਾਦੀ ਉਪਜੈ ਚਾਉ ਸਹਸ ਸਿਆਣਪ ਪਵੈ ਨਾ ਤਾਉ ਨਾਨਕ ਮਨ ਮੁਖ ਬੋਲਣ ਵਾਉ ਅੰਦਾ ਯਕਰਵਾਉ ਦਵਾਉ ਗੌੜੀ ਮਹੱਲਾ ਪਹਿਲਾ ਡਰ ਕਰ ਘਰ ਡਰ ਡਰ ਜਾਈ ਸੋ ਡਰ ਕੇਹਾ ਜਿਤ ਡਰ ਡਰ ਪਾਈ ਤੁਧ ਬਿਨ ਦੂਜੀ ਨਾਹੀ ਜਾਈ ਜੋ ਕਿਸ ਵਰਤੈ ਸਭ ਤੇਰੀ ਰਜਾਈ ਦਰੀਏ ਜੇ ਡਰ ਹੋਐ ਹੋਰ ਡਰ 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 ਨਾ ਮਨ ਕਾ ਸ਼ੂਰ ਰਹਾਉ ਨਾ ਜੀਉ ਮਰੈ ਨਾ ਡੂਪੈ ਤਰੈ ਜਿਨ ਕਿਛ ਕੀਆ ਸੋ ਕਿਛ ਕਰੈ ਹੁਕਮੇ ਆਵੈ ਹੁਕਮੇ ਜਾਈ ਆਗੇ ਪਾਛੇ ਹੁਕਮ ਸਮਾਈ ਹੰਸ ਹੀਤ ਆਤਸਾ ਸਮਾਨ ਇਸ ਵਿੱਚ ਭੂਖ ਬਹੁਤ ਨਹਿਸਾਨ ਪਾਉ ਖਾਣਾ ਪੀਣਾ ਆਧਾਰ ਵਿਣ ਖਾਦੇ ਮਰ ਹੋਏ ਗਵਾਰ ਜਿਸ ਕਾ ਕੋ ਏ ਕੋਈ ਕੋਈ ਸਭ ਕੋ ਤੇਰਾ ਤੂੰ ਸਭਨਾ ਆਕਾ ਸੂਈ ਜਾ ਕੇ ਜੀ ਜੰਤ ਧਨ ਮਾਲ ਨਾਨਕ ਆਖਣ ਬਖਮ ਵਿਚਾਰ ਗੌੜੀ ਮਹੱਲਾ ਪਹਿਲਾ ਮਾਤਾ ਮਤ ਪਿਤਾ ਸੰਤੋਖ ਸਤਿ ਭਾਈ ਕਰਿ ਇਹੋ ਵਸੀਖ ਕਹਿਣਾ ਹੈ ਕਿਛ ਕਹਿਣ ਨਾ ਜਾਇ ਤਉ ਕੁਦਰਤ ਕੀਮਤ ਨਹੀਂ ਪਾਏ ਰਹਾਉ ਸ਼ਰਮ ਸੁਰਤ ਦੋਏ ਸਸੁਰ ਭਈ ਕਰਨੀ ਕਾਮਣ ਕਰ ਮਨ ਲਈ ਸਾਹਾ ਸੰਜੋਗ ਵਿਆਹ ਉਜੋਗ ਸੱਚ ਸੰਤਤ ਕਹੋ ਨਾਨਕ ਜੋਗ ਗੌੜੀ ਮਹੱਲਾ ਪਹਿਲਾ ਪੌਣ ਹੈ ਪਾਣੀ ਅਗਨੀ ਕਾ ਮੇਲ ਚੰਚਲ ਚਪਲ ਬੁੱਧ ਕਾ ਖੇਲ ਨੌ ਦਰਵਾਜੇ ਦਸਾਂ ਦਵਾਰ ਬੁਜਰੇ ਗਿਆਨੀ ਇਹੋ ਵਿਚਾਰ ਕਥਤਾ ਬਕਤਾ ਸੁਨਤਾ ਸੋਈ ਆਪ ਵਿਚਾਰੇ ਸੋ ਗਿਆਨੀ ਹੋਈ ਰਹਾਉ ਦੇਹੀ ਮਾਟੀ ਬੋਲੇ ਪੌਣ ਬੁਜਰੇ ਗਿਆਨੀ ਮੂਆ ਹੈ ਕੌਣ ਮੂਈ ਸੁਰਤ ਬਾਦ ਅਹੰਕਾਰ ਉਹ ਨਾ ਮੂਆ ਜੋ ਦੇਖਣ ਹਾਰ ਜੈ ਕਾਰਨ ਤਟ ਤੀਰਥ ਜਾਹੀ ਰਤਨ ਪਦਾਰਥ ਕਟਹੀ ਮਾਹੀ ਪੜ ਪੜ ਪੰਡਤ ਬਾਦ ਵਿਖਾਣੈ ਭੀਤਰ ਹੁੰਦੀ ਵਸਤ ਨਾ ਜਾਣੈ ਔ ਨਾ ਮੂਆ ਮੇਰੇ ਮੂਈ ਬਲਾਈ ਉਹ ਨਾ ਮੂਆ ਜੋ ਰਹਿ ਆਸਮਾਈ ਕਹੋ ਨਾਨਕ ਗੁਰ ਬ੍ਰਹਮ ਦਿਖਾਇਆ ਮਰਤਾ ਜਾਤਾ ਨਦਰ ਨਾ ਆਇਆ ਗੌੜੀ ਮਹੱਲਾ ਪਹਿਲਾ ਢਖਣੀ ਸੁਣ ਸੁਣ ਬੂਝੈ ਮਾਨੈ ਨਾਉ ਤਾਂ ਕਹਿ ਸਦ ਬਲੇ ਹਾਰੈ ਜਾਉ ਆਪ ਭੁਲਾਏ ਠੌਰ ਨਾ ਠਾਉ ਤੂੰ ਸਮਝਾਵਹਿ ਮੇਲ ਮਲਾਉ ਨਾਮ ਮਿਲੈ ਚੱਲੈ ਮੈਂ ਨਾਲ ਬਿਨ ਨਾਮੈ ਬਾਦੀ ਸਬ ਕਾਲ ਰਹਾਉ ਖੇਤੀ ਵਣਜ ਨਾਮੈ ਕੀ ਓਟ પાપ પુણ્ણ બીજ કી પોટ કામ ક્રોધ જી મહ ચોટ નામ વસાર ચлле મન ખોટ સાચે ગુર કી સાચી શીખ તન મન સી તલ સાચ પરીખ જલ પુરાયન રસ કમલ પરીખ શબ્દ રતે મીઠે રસ ઈખ હુકમ સંજોગી ગડાસ દોઆર ਪੰਚਵਸਹਿ ਮਿਲ ਜੋਤ ਅਪਾਰ ਆਪ ਤੁਲੇ ਆਪੇ ਵਣਜਾਰ ਨਾਨਕ ਨਾਮ ਸਵਾਰਨ ਹਾਰ ਗੌੜੀ ਮਹੱਲਾ ਪਹਿਲਾ ਜਾਤੋ ਜਾਏ ਕਹਾਂ ਤੇ ਆਵੇ ਕਹੇ ਉਪਜੈ ਕਹ ਜਾਈ ਸਮਾਵੇ ਕਿਉ ਬੰਧਿਓ ਕਿਉ ਮੁਕਤੀ ਪਾਵੇ ਕਿਉ ਅਬਨਾਸੀ ਸਹਿਜ ਸਮਾਵੇ ਨਾਮ ਹਿਰਦੈ ਅਮਰਤ ਮੁਖ ਨਾਮ ਨਰ ਹਰ ਨਾਮ ਨਰ ਹਰ ਨੇ ਕਾਮ ਰਹਾਉ ਸਹਿਜਿ ਆਵੈ ਸਹਿਜਿ ਜਾਈ ਮਨ ਤੇ ਉਪਜੈ ਮਨ ਮਾਹੀ ਸਮਾਈ ਗੁਰਮੁਖ ਮੁਖ ਤੋਂ ਬੰਦ ਨਾ ਪਾਈ ਸ਼ਬਦ ਵਿਚਾਰ ਛਟੈ ਹਰ ਨਾਈ ਤਰ ਵਰ ਪੰਖੀ ਬਹੁ ਨਿਸਬਾਸ ਸੁਖ ਦੁਖੀਆ ਮਨ ਮੋਹ ਵਨਾਸ ਸਾਂਝ ਬਿਹਾਗ ਤੱਕਹਿ ਆਗਾਸ ਦਹਿਸ ਧਸ ਧਵਹਿ ਕਰਮ ਲਿਖਿਆਸ ਨਾਮ ਸੰਜੋਗੀ ਗੋਇਨ ਥਾਟ ਕਾਮ ਕਰੋਧ ਫੂਟੈ ਬਿਖਮਾਟ ਬਿਨ ਵਖਰ ਸੁਨੋ ਘਰ ਹਾਟ ਗੁਰ ਮਿਲ ਖੋਲੇ ਬਜਰ ਕਪਾਟ ਸਾਧ ਮਿਲੈ ਪੂਰਬ ਸੰਜੋਗ ਸਚਰ ਹਸੇ ਪੂਰੇ ਹਰ ਲੋਗ ਮਨ ਤਨ ਦੇ ਲੈ ਸਹਿਜ ਸੁਭਾਏ ਨਾਨਕ ਤਿਨ ਕੈ ਲਾਗੋਂ ਪਾਇ ਗੌੜੀ ਮਹੱਲਾ ਪਹਿਲਾ ਕਾਮ ਕ੍ਰੋਧ ਮਾਇਆ ਮਹਿ ਚੀਤ ਝੂਠ ਭਕਾਰ ਜਾਗੈ ਹਿਤ ਚੀਤ ਪੂੰਜੀ ਪਾਪ ਲੋਭ ਕੀ ਕੀਤ ਤਰ ਤਾਰੀ ਮਨ ਨਾਮ ਸੁਚੀਤ ਵਾਹ ਵਾਹ ਸਾਚੀ ਮੈਂ ਤੇਰੀ ਟੀਕ ਹਉ ਪਾਪੀ ਤੂੰ ਨਿਰਮਲ ਏਕ ਰਹਾਉ ਹगन ਪਾਣੀ ਬੋਲੇ ਪੜਹਾਉ ਜੇਵਾ ਇੰਦਰੀ ਏਕ ਸੁਆਉ ਦਿਸਟ ਭਕਾਰੀ ਨਹੀਂ ਭਉ ਭਾਉ ਆਪ ਮਾਰੇ ਤਾਂ ਪਾਏ ਨਾਉ ਸ਼ਬਦ ਮਰੇ ਫਿਰ ਮਰਨ ਨਾ ਹੋਈ ਬਿਨ ਮੂਏ ਕਿਉ ਪੂਰਾ ਹੋਈ ਪਰਪੰਚ ਵਿਆਪ ਰਹਾ ਮਨ ਦੋਈ ਥਿਰ ਨਾਰਾਇਣ ਕਰੇ ਸੋ ਹੋਈ ਵੋਹਿਤ ਚੜੋਂ ਜਾਂ ਆਵੇ ਵਾਰ ਆਕੇ ਬੋਹਿਤ ਦਰਗਾਹ ਮਾਰ ਸੱਚ ਸਲਾਹੀ ਧੰ ਗੁਰਦੁਆਰ ਨਾਨਕ ਦਰ ਘਰ ਏਕੰਕਾਰ ਗੌੜੀ ਮਹੱਲਾ ਪਹਿਲਾ ਉਲਟਿਓ ਕਮਲ ਬ੍ਰਹਮ ਵਿਚਾਰ ਅੰਮ੍ਰਿਤ ਧਾਰ ਗਗਨ ਦਸ ਦੁਆਰ ਤਰੇ ਭਵਨ ਬੇਦਿਆ ਆਪ ਮਰਾਰ ਹਰੇ ਮਨ ਮੇਰੇ ਭਰਮ ਨਾ ਕੀਜੈ ਮਨ ਮਾਨਿਆ ਅੰਮ੍ਰਿਤ ਰਸ ਪੀਜੈ ਰਹਾਉ ਜਨਮ ਜੀਤ ਮਰਨ ਮਨ ਮਾਨਿਆ ਆਪ ਮੂਆ ਮਨ ਮਨ ਤੇ ਜਾਣਿਆ ਨજર ਭਈ ਘਰ ਘਰ ਤੇ ਜਾਣਿਆ ਜਤ ਸਤ ਤੀਰਤ ਮੱਜਨ ਨਾਮ ਅਦਿਕ ਬਥਾਰ ਕਰੂੰ ਕਿਸ ਕਾਮ ਨਰ ਨਾਰਾਇਣ ਅੰਤਰ ਜਾਮ ਆਨ ਮੰਨੋ ਤਉ ਪਰ ਕਰ ਜਾਉ ਕਿਸ ਜਾਚਉ ਨਾਹੀ ਕੋ ਥਾਉ ਨਾਨਕ ਗੁਰਮਤ ਸਹਜ ਸਮਾਉ ਗੌੜੀ ਮਹੱਲਾ ਪਹਿਲਾ ਸਤਗੁਰ ਮਿਲੈ ਸੋ ਮਨੰਦ ਖਾਈ ਮਰਨ ਰਹਿਣ ਰਾਸ ਅੰਤਰ ਪਾਈ ਗਰਬ ਨਿਵਾਰ ਗਗਨਪੁਰ ਪਾਈ ਮਰਨ ਲਖਾਈ ਆਏ ਨਹੀਂ ਰਹਿਣਾ ਹਰ ਜਪ ਜਾਪ ਰਹਿਣ ਹਰ ਸਰਨਾ ਰਹਾ ਸਤਗੁਰ ਮਿਲੈ ਤਦਬਦਾ ਭਾਗੈ ਕਮਲ ਬਗਾਸ ਮਨ ਹਰ ਪ੍ਰਭ ਲਾਗੈ जीवत मरे महारास आगे सत गुर मिले सच संयम सूचा गुर की पौड़ी ऊचो ऊचा कर्म मिले जम का भो मूचा गुर मिले मिले अंक समाया कर कृपा कर महल दिखाया नानक हो मैं मार मलाया गौड़ी मा...